ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਸਾਡਾ ਘਰ। ਇਹ ਥੱਲੇ ਵਾਲੇ ਪੋਰਸ਼ਨ ਦਾ ਕਮਰਾ ਹੈ ਤੇ ਉੱਪਰ ਵਾਲਾ ਪੋਰਸ਼ਨ ਜਿਹੜਾ ਹੈ ਉਹ ਮੈਂ ਸ਼ੂਟ ਨਹੀਂ ਕੀਤਾ, ਉਹ ਬਾਅਦ ਚ ਕਰਾਂਗੀ, ਕਿਉਂਕਿ ਥੱਲੇ ਬੈਠੀ ਸੀ, ਬੈਠੀ ਬੈਠੀ ਨੇ ਥੱਲੇ ਹੀ ਵੀਡੀਓ ਬਣਾ ਦਿੱਤੀ। ਬਾਬੇ ਨਾਨਕ ਜੀ ਦੀ ਫੋਟੋ, ਨਾਲ ਹਰਮੰਦਰ ਸਾਹਿਬ ਜੀ ਦੀ ਫੋਟੋ ਤੇ ਸਾਹਮਣੇ ਲੱਗੀ ਹੈ ਵੱਡੀ ਬੇਟੀ ਦੇ ਵਿਆਹ ਦੀ ਫੋਟੋ। ਉਸ ਸਾਈਡ ਛੋਟੀ ਬੇਟੀ ਹੈ। ਇਹ ਹੈ ਜੀ ਸਾਡਾ ਡਰਾਇੰਗ ਰੂਮ, ਥੱਲੇ ਵਾਲਾ ਲਿਵਿੰਗ ਰੂਮ। ਦੇਖੋ, ਬੈੱਡ ਵੀ ਹੈ ਨਾਲ ਇੱਧਰ, ਬੈੱਡ ਵੀ ਡਾਹਿਆ ਹੋਇਆ ਹੈ। ਇੱਕ ਕਮਰਾ ਹੈ ਥੱਲੇ, ਇੱਕ ਕਮਰਾ ਹੈ ਕੋਠੇ ਤੇ, ਤੇ ਤੀਸਰੀ ਮੰਜ਼ਿਲ ਅਜੇ ਅਸੀਂ ਛੱਤ ਨਹੀਂ ਪਾਈ, ਉਹ ਵੀ ਪਾਵਾਂਗੇ। ਇਹ ਬਾਹਰ ਦਾ ਪੋਰਸ਼ਨ, ਪੌੜੀਆਂ ਉੱਪਰ ਨੂੰ ਜਾਂਦੀਆਂ, ਨਾਲ ਹੀ ਦਰਵਾਜ਼ਾ ਹੈ। ਬਾਹਰ ਦਾ ਵਿਹੜਾ ਹੈ। ਇਹ ਵਿਹੜੇ ਦੇ ਵਿੱਚ ਵੀ ਮੈਂ ਗਈ ਨਹੀਂ। ਇਹ ਅਲਮਾਰੀ ਹੈ ਛੋਟੀ। ਇਹ ਸਾਡੇ ਕੋਠੇ ਉੱਪਰ ਦਾ ਪੋਰਸ਼ਨ ਹੈ ਜੀ। ਇਹ ਬਾਹਰ ਦਾ ਬੈਕ ਸਾਈਡ ਸਾਡੇ ਗਰਾਊਂਡ ਹੈ, ਉੱਥੋਂ ਦਾ ਹੈ ਜੀ। ਤੇ ਨਾਲ ਵਾਸ਼ ਬੇਸਿਨ ਲੱਗਾ ਹੈ ਇੱਧਰ। ਵੀਡੀਓ ਚੰਗੀ ਲੱਗੇ ਤੇ ਲਾਈਕ ਅਤੇ ਸ਼ੇਅਰ ਕਰੋ ਜੀ। ਘਰ ਦੇਖੋ, ਸਾਰਾ ਘਰ, ਮੈਂ ਸਾਰੇ ਘਰ ਦੀ ਵੀਡੀਓ ਬਣਾਵਾਂਗੀ। ਇਹ ਕਮਰਾ ਹੈ, ਹਾਂ ਸੱਚ।